ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਜ਼ਿੰਦਗੀ ਜ਼ਿੰਦਾਬਾਦ ਜੀਐਸ ਕੰਗ ਵਿੱਚ। ਸੋ ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਵਲੋਗ। ਜਿੱਦਾਂ ਕਿ ਤੁਹਾਨੂੰ ਪਤਾ ਵਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਤੇ ਨਗਰ ਕੀਰਤਨ ਚੱਲ ਰਹੇ ਆ। ਸੋ ਅੱਜ ਨਗਰ ਕੀਰਤਨ ਆ ਰਿਹਾ ਸਾਡੇ ਧਾਰੀਵਾਲ ਦੇ ਵਿੱਚ ਲੰਘ ਰਿਹਾ ਤੇ ਸਾਡੇ ਮਤਲਬ ਫਰੈਂਡ ਹੈ ਖੁਸ਼ਕਰਨ, ਉਹਨਾਂ ਲਾਇਆ ਲੰਗਰ ਲਾਇਆ ਵਾ। ਤੇ ਸੋ ਅਸੀਂ ਚੱਲੇ ਆ ਜੀ ਉੱਥੇ। ਸੋ ਅਸੀਂ ਰੈਡੀ ਸ਼ੈਡੀ ਹੋ ਗਏ ਤੇ ਹੁਣ ਮੈਂ ਚੱਲਾਂ ਪਹਿਲਾਂ ਸੰਦੀਪ ਨੂੰ ਲੈਣ ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਖੁਸ਼ਕਰਨ ਵੱਲ। ਸੋ ਵਿਖਾਉਂਦੇ ਆ ਜੀ ਤੁਹਾਨੂੰ, ਦਰਸ਼ਨ ਕਰਾਉਂਦੇ ਆ ਨਗਰ ਕੀਰਤਨ ਸਾਹਿਬ ਜੀ ਦੇ ਤੇ ਵਲੋਗ ਤੇ ਬਣੇ ਰਹੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ। ਸੋ ਮਿਲਦੇ ਆ ਜੀ ਤੁਹਾਨੂੰ ਵਲੋਗ 'ਚ। ਸੋ ਜੀ ਇਹ ਆ ਜੀ ਸੰਦੀਪ ਦਾ ਨੜਿਨਵੇਂ ਸ਼ਾਪਿੰਗ ਮਾਲ, ਚੈੱਕ ਕਰੋ ਜੀ। ਲਓ ਜੀ, ਅਸੀਂ ਆ ਗਏ ਆ ਜੀ ਸੰਦੀਪ ਕੋਲ। ਦੋਸਤੋ, ਅਸੀਂ ਆ ਚੁੱਕੇ ਆ ਸੰਦੀਪ ਕੋਲ। ਕਿੱਦਾਂ ਸੰਦੀਪ ਬਾਈ, ਠੀਕ ਠਾਕ ਜੀ? ਮੈਂ ਵੀ ਆਏ ਆ ਜੀ, ਚਲੋ ਅਸੀਂ ਬੜੇ ਚਿਰਾਂ ਬਾਅਦ ਮਿਲੇ ਆ। ਸੋ ਅਸੀਂ ਚੱਲੇ ਆ ਜੀ ਹੁਣ ਖੁਸ਼ਕਰਨ ਕੋਲੋਂ। ਸੋ ਮਿਲਦੇ ਆ ਜੀ ਉੱਥੇ ਜਾ ਕੇ।
ਆਹ ਖਾਲੀ ਹੋ ਗਿਆ ਅੱਗੇ, ਇੱਥੋਂ ਤੱਕ ਜਾਮ ਹੀ, ਇੱਧਰ ਨੂੰ ਪਾ ਪੂ ਕੇ ਮੈਂ ਗਿਆ ਉਧਰ ਫਿਰ ਸਕੂਲ ਲੱਗ ਗਿਆ।
ਹਾਂ
ਫੋਨ ਉਹਨੂੰ ਕਰਦਾ ਵੀ ਸੜਕ ਖਾਲੀ ਹੋਈ ਉਹ ਆਇਆ।
ਹਾਂ ਸਹੀ। ਲਓ ਜੀ, ਇਹ ਆ ਜੀ ਧਾਰੀਵਾਲ, ਕਿਆ ਚੈੱਕ ਕਰੋ ਧਾਰੀਵਾਲ ਦੀ ਨਹਿਰ।
ਇਹ ਨਹਾਉਣ ਡਿਆ ਵਾ।
ਸੋ ਲਓ ਜੀ, ਲੰਗਰ ਚੱਲ ਰਿਹਾ ਵਾ। ਠੀਕ ਆ, ਲਓ ਜੀ, ਅੱਜ ਸੋ ਜੀ, ਕਿਦਾਂ ਦਾ ਲੱਗਾ ਤੁਹਾਨੂੰ ਅੱਜ ਵਲੋਗ? ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸੋ। ਸੋ ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵਲੋਗ 'ਚ। ਚੰਗਾ ਜੀ, ਚੜ੍ਹਦੀ ਕਲਾ ਜੀ।